ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਭਰਾ ਮੇਰੇ ਲੋਡਰ, ਬਹੁਤ ਤਕੜਾ ਖੌਂਚਾ ਬਣਿਆ ਹੋਇਆ। ਦੇਖੋ, ਪੂਰਾ ਘੈਂਟ ਖੌਂਚਾ ਬਣਿਆ ਹੋਇਆ, ਡਬਲ ਖੌਂਚਾ। ਦੇਖੋ, ਪੂਰਾ ਡਬਲ ਖੌਂਚਾ ਤੇ ਲੰਬਾਈ ਵੀ ਇਹਦੀ ਮੈਨੂੰ ਲੱਗਦਾ ਵੀ 7 ਕੁ ਫੁੱਟ ਦੀ ਹੋਊਗੀ, 7 ਕੁ ਫੁੱਟ ਇਹਦੀ ਲੰਬਾਈ ਆ। ਤੇ ਇਹ ਟਰੈਕਟਰ ਹੈਗਾ ਭਰਾ ਮੇਰੇ ਸੋਨਾਲੀਕਾ, ਸੋਨਾਲੀਕਾ ਟਰੈਕਟਰ ਦੇ ਉੱਤੇ ਫਿੱਟ ਕਰਿਆ ਹੋਇਆ। ਆਹ ਦੇਖ ਲਓ, ਸੋਨਾਲੀਕਾ ਟਰੈਕਟਰ ਤੇ ਫਿੱਟ ਕਰਿਆ ਹੋਇਆ ਤੇ ਘੈਂਟ ਗੱਲਬਾਤ ਆ। ਮਗਰਲੇ ਪਾਸੇ ਵੀ ਨਾ ਇਹਦੇ ਵਿੱਚ ਬੱਜਰ ਬੁੱਜਰ ਪਾਇਆ ਹੋਇਆ, ਫੁੱਲ ਫੁੱਲ ਬੱਜਰ ਬੁੱਜਰ ਪਾਇਆ ਹੋਇਆ। ਆਹ ਵੇਖ ਲਓ, ਕਪੂਰ ਐਗਰੀ ਵਰਕਸ ਵਾਲਿਆਂ ਦਾ, ਰੋੜੀ ਰੋਡ ਕਾਲਾਂ ਵਾਲੀ ਵਾਲਿਆਂ ਦਾ ਬਣਿਆ ਹੋਇਆ। ਘੈਂਟ ਗੱਲਬਾਤ ਆ ਤੇ ਪੂਰਾ ਸੋਹਣਾ ਲੋਡਰ ਫਿੱਟ ਕਰਿਆ ਹੋਇਆ। ਤੇ ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦੇਣਾ। ਦੇਖੋ, ਲਿਫਟ ਲੁਫਟ ਦੇ ਵਿੱਚ ਪੂਰਾ ਨਾ ਘੈਂਟ ਗੱਲਬਾਤ ਕਰੀ ਹੋਈ ਆ, ਪੂਰਾ ਵਿੱਚ ਫਿੱਟ ਕਰਿਆ ਹੋਇਆ ਹੈ ਤੇ ਲੈਂਕਾਂ ਲੂੰਕਾਂ ਚ ਪਾ ਕੇ ਪੂਰਾ ਬੰਨ੍ਹਿਆ ਪਿਆ। ਸੋਨਾਲੀਕਾ ਟਰੈਕਟਰ ਆ ਤੇ ਜਿੰਨਾ ਮਰਜ਼ੀ ਇਹਨੂੰ ਧਸੀ ਫਿਰੋ, ਕੋਈ ਚੱਕਰ ਨਹੀਂ। ਪੂਰਾ ਘੈਂਟ ਗੱਲਬਾਤ ਆ ਯਾਰ। ਤੇ ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ ਤੇ ਇਹਦੀ ਫਿਟਿੰਗ ਦੱਸਦਾ ਤੁਹਾਨੂੰ ਵੀ ਕਿੱਦਾਂ ਹੋਈ ਹੋਈ ਆ।
ਇੱਥੇ ਡਿਸਪੈਂਸਰੀ ਕਿੱਥੇ ਬਣੀ ਹੋਈ ਪੁੱਤ?
ਡਿਸਪੈਂਸਰੀ ਅੱਗੇ ਅੱਡੇ ਤੇ।
ਅੱਡੇ ਤੇ ਜਿਹੜੀ।
ਹਾਂ, ਤੇ ਇੱਧਰ ਦੇਖੋ ਭਰਾ ਮੇਰੇ, ਪੂਰਾ ਘੈਂਟ ਗੱਲਬਾਤ ਆ ਯਾਰ। ਆਹ ਪੰਪ ਲੱਗਿਆ ਹੋਇਆ, ਇੱਥੇ ਪੰਪ ਲੱਗਿਆ ਇਹਦੇ। ਆਹ ਦੇਖੋ, ਪਾਈਪਾਂ ਪੂਪਾਂ ਲਾ ਕੇ ਘੈਂਟ ਗੱਲਬਾਤ ਕਰੀ ਹੋਈ ਆ। ਤੇ ਆਹ ਦੇਖੋ, ਪਾਈਪ ਜਾਂਦੀ ਉਧਰ ਲਿਫਟ ਟਾਪੇ 'ਚ। ਤੇ ਇੱਧਰ ਦੇਖੋ, ਐ ਪਾਈਪਾਂ ਪੂਪਾਂ ਲਾ ਕੇ ਨਾ ਪੂਰਾ ਸੈੱਟ ਜੁਗਾੜ ਕਰਿਆ ਹੋਇਆ ਯਾਰ। ਤੇ ਇੱਕ ਨਾ ਇਹਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਸੀ, ਉਹ ਤੁਹਾਨੂੰ ਦੱਸ ਦਿਆਂ ਵੀ ਕੀ ਨੁਕਸ ਸੀਗਾ, ਤੇ ਉਹ ਵੀ ਤੁਹਾਨੂੰ ਦੱਸਾਂਗੇ। ਤੇ ਪਹਿਲਾਂ ਚਾਰ ਚੁਫੇਰੇ ਤੁਸੀਂ ਲੋਡਰ ਦੇਖ ਹੀ ਲਿਆ, ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਵਿਖਾਤਾ। ਤੇ ਜਿਹੜੀ ਆਹ ਚੀਜ਼ ਸੀਗੀ, ਇਹਦਾ ਜਿਹੜਾ ਨਾ ਚੁੱਲ੍ਹਾ ਸੀ, ਆਹ ਚੁੱਲ੍ਹਾ ਤੋੜ ਦਿੰਦਾ ਸੀਗਾ, ਇਹ ਚੁੱਲ੍ਹਾ ਤੋੜ ਦਿੰਦਾ ਸੀ ਇੱਥੋਂ। ਤੇ ਆਹ ਦੇਖੋ, ਵੈਲਡ ਵੂਲਡ ਕਰਕੇ ਨਾ ਪੂਰਾ ਇਹਨੂੰ ਹੁਣ ਖੜਾਇਆ ਹੋਇਆ ਤੇ ਇਹ ਤੋੜ ਦਿੰਦਾ ਸੀਗਾ ਪਹਿਲਾਂ। ਤੇ ਕੋਈ ਤਾਂ ਹੁੰਦਾ ਸੀ ਇਹਦੀ ਲੰਬਾਈ ਬਾਹਲੀ ਆ, ਆਹ ਦੇਖੋ, ਕੋਈ ਤਾਂ ਹੁੰਦਾ ਸੀ ਇਹਦੀ ਲੰਬਾਈ ਬਾਹਲੀ ਆ, ਤੇ ਕੋਈ ਹੁੰਦਾ ਸੀ ਆਹ ਜਿਹੜਾ ਮੂਹਰੇ ਖੌਂਚਾ ਵੀ ਇਹ ਵੱਡਾ, ਬਾਹਲੇ ਬੰਦੇ ਹੁੰਦੇ ਸੀ ਨਾ ਵੀ ਆਹ ਖੌਂਚਾ ਯਾਰ ਬਾਹਲਾ ਵੱਡਾ, ਤਾਂ ਕਰਕੇ ਤੋੜਦਾ ਇਹ। ਤੇ ਜੇ ਕਿਸੇ ਭਰਾ ਨੇ ਹੋਰ ਨੇ ਬਣਾਇਆ ਵੀ ਹੈ, ਇਹ ਪ੍ਰੋਬਲਮ ਆਉਂਦੀ ਆ, ਤਾਂ ਤੁਸੀਂ ਕੀ ਕਰੋਗੇ, ਹੁਣ ਦਿਖਾਉਂਦੇ ਆਪਾਂ। ਹੁਣ ਬਾਈ ਨੇ ਨਾ ਪੱਕਾ ਕੰਮ ਕਰਤਾ, ਪੱਕਾ ਕੰਮ ਕਰਤਾ ਜਮਾਂ। ਆਹ ਪਾਈਪ ਜਾਂਦੀ, ਦੇਖੋ, ਆਹ ਪਾਈਪ ਜਾਂਦੀ ਹੈ ਨਾ, ਆਹ ਪਾਈਪ ਜਾ ਕੇ ਆਈ ਤੇ ਹੋ ਉੱਥੇ ਕੱਸਤੀ।
ਮਗਰਲੇ ਮੰਨ ਕੇ ਚੱਲ ਹਿੱਸੇ 'ਚ ਉਹ ਉੱਥੇ ਕੱਸਤੀ ਇੱਕ ਪੈਪ ਆਹ, ਤੇ ਇੱਕ ਪੈਪ, ਇੱਕ ਪੱਤੀ ਆਹ ਹੁੰਦੀ ਆ ਮੋਟੀ, ਆਹ ਆਉਂਦੀ ਮੋਟੀ ਪੱਤੀ, ਇਹ ਲਿਆ ਕੇ ਇੱਥੇ ਕੱਸਤੀ ਤੇ ਇੱਕ ਥੱਲੋਂ ਸਪੋਰਟ ਦੇਤੀ। ਉਹ ਦੇਖੋ, ਉਹ ਜਾ ਕੇ ਮਗਰ ਕੱਸਤੀ ਬਾਈ ਨੇ। ਤੇ ਚਾਰ ਚੁਫੇਰੋਂ ਨਾ ਜਮਾ ਹੁਣ ਬੰਨ੍ਹਤਾ ਤੇ ਜਮਾ ਹੁਣ ਭੋਰਾ ਨਹੀਂ ਹਲਦਾ। ਜੇ ਕਿਸੇ ਭਰਾ ਨੇ ਬਣਾਉਣਾ ਹੋਵੇ ਤਾਂ ਇਸ ਤਰ੍ਹਾਂ ਹੁਣ ਤੁਸੀਂ ਬਣਾ ਸਕਦੇ ਹੋ। ਦੇਖੋ, ਚਾਰ ਚੁਫੇਰੋਂ ਨਾ ਜਮਾ ਬੰਨ੍ਹ ਕੇ ਰੱਖਤਾ ਹੁਣ। ਤਾਂ ਬਾਈ ਕਹਿੰਦਾ ਹੁਣ ਜਮਾ ਭੋਰਾ ਨਹੀਂ ਜਬਕਦਾ ਤੇ ਗੱਲ ਹੀ ਬਣ ਗਈ। ਤੇ ਅੱਗੇ ਚੁੱਲ੍ਹੇ ਕੰਨੀ ਦੇਖੀ ਜਾਂਦੇ ਸੀ ਵੀ ਹੁਣ ਟੁੱਟਿਆ, ਹੁਣ ਟੁੱਟਿਆ, ਤੇ ਇਹ ਨਾ ਜਮਾ ਹੁਣ ਘੈਂਟ ਗੱਲ ਬਣਾਤੀ। ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਕਿਸੇ ਭਰਾ ਨੇ ਬਣਾਉਣਾ ਇਹ ਤਾਂ ਕਾਲੇ ਵਾਲੇ ਬਾਈ ਨਾਲ ਕਰ ਲਿਓ ਸੰਪਰਕ। ਤੇ ਬਾਈ ਦਾ ਨੰਬਰ ਵੀ ਤੁਹਾਨੂੰ ਦੇਖਦੇ ਆਪਾਂ, ਮਗਰ ਲਿਖਿਆ ਹੋਊਗਾ ਇਹਦੇ ਤੇ ਨੰਬਰ ਵੀ ਉਹਨਾਂ ਦਾ ਹੈਗਾ ਇੱਥੇ ਆ ਸੀ 9416404121, ਇੱਕ ਹੈਗਾ 90534 39936। ਤੇ ਬਾਈ ਨਾਲ ਸੰਪਰਕ ਕਰ ਲਿਓ ਫੋਨ ਤੇ ਜੇ ਕਿਸੇ ਭਰਾ ਨੇ ਇਦਾਂ ਉਹ ਕਰਾਉਣਾ ਹੋਵੇ। ਓਕੇ ਭਰਾ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ।